ਅੱਜ ਅਸੀਂ ਕਰਾਂਗੇ ਆਲੋਚਨਾ ਦੀ ਪਰਿਭਾਸ਼ਾ, ਆਧਾਰ ਅਤੇ ਉਦੇਸ਼। ਪਹਿਲਾਂ ਇਹਦੀ ਇੰਟਰੋਡਕਸ਼ਨ ਕਰਾਂਗੇ ਆਲੋਚਨਾ ਦੀ। ਜਿਵੇਂ ਰੋਜ਼ਾਨਾ ਜ਼ਿੰਦਗੀ ਵਿੱਚ ਆਲੋਚਨਾ ਸ਼ਬਦ ਦੇ ਅਰਥ ਇਸਦੇ ਅਸਲ ਅਰਥਾਂ ਤੋਂ ਬਿਲਕੁਲ ਉਲਟ ਪ੍ਰਕਿਰਤੀ ਦੇ ਧਾਰਨੀ ਹਨ। ਅਜੋਕੇ ਸਮੇਂ ਵਿੱਚ ਆਲੋਚਨਾ ਨਿੰਦਾ ਸੂਚਕ ਬਣ ਚੁੱਕਾ ਹੈ। ਇਸਦੇ ਅਰਥ ਨੁਕਸ ਕੱਢਣਾ, ਔਗੁਣ ਦੱਸਣਾ ਜਾਂ ਦੋਸ਼ ਲੱਭਣਾ ਆਦਿ ਬਣ ਚੁੱਕਾ ਹੈ, ਜਦ ਕਿ ਇਸ ਲਫ਼ਜ਼ ਨੇ ਤਾਂ ਸੰਸਕ੍ਰਿਤ ਦੇ ਲੋਚ ਧਾਤੂ ਤੋਂ ਆਪਣੀ ਹੋਂਦ ਗ੍ਰਹਿਣ ਕੀਤੀ, ਜਿਸਦਾ ਅਰਥ ਹੈ ਦੇਖਣਾ। ਆਲੋਚ ਦਾ ਅਰਥ ਵੀ ਦੇਖਣਾ, ਸੋਚਣਾ ਹੀ ਹੈ। ਜਿਵੇਂ ਭਾਈ ਕਾਨ੍ਹ ਸਿੰਘ ਨਾਭਾ ਅਤੇ ਜਿਹੜੇ ਭਾਈ ਕਾਨ੍ਹ ਸਿੰਘ ਨਾਭਾ ਨੇ ਜਿਹੜੇ ਮਹਾਂਕੋਸ਼ ਵਿੱਚ ਆਲੋਚਨਾ ਸ਼ਬਦ ਦੇ ਅਰਥ ਘੇਰੇ ਨੂੰ ਨਿਸ਼ਚਿਤ ਕਰਦੇ ਹੋਏ ਇਸ ਦਾ ਅਰਥ ਜਾਂਚ ਪੜਤਾਲ ਅਤੇ ਯਥਾਰਥਕ ਨਿਰਣੇ ਦਾ ਸਿੱਟਾ ਕੱਢਿਆ ਹੈ। ਕੁਝ ਕੋਸ਼ਾਂ ਵਿੱਚ ਆਲੋਚਨਾ ਦੇ ਅਰਥ ਦੇਖਣ ਦੀ ਕਿਰਿਆ, ਪਰਖਣ ਤੇ ਸਮੀਕਰਨ, ਟੀਕਾ ਟਿੱਪਣੀ ਦੱਸਿਆ ਗਿਆ ਹੈ। ਅੱਗੇ ਆ ਗਈ ਇਹਦੀ ਪਰਿਭਾਸ਼ਾ। ਜਿਵੇਂ ਡਾਕਟਰ ਹਰਭਜਨ ਸਿੰਘ ਭਾਟੀਆ ਅਨੁਸਾਰ ਭੇਤ ਜਾਂ ਰਹੱਸ ਦਾ ਮੂਰਤੀਮੰਤ ਰੂਪ ਹੀ ਆਲੋਚਨਾ ਦਾ ਪ੍ਰਥਮ ਉਪਰਾਲਾ ਹੈ। ਤੇ ਕਾਰਲਾਈਲ ਦੇ ਅਨੁਸਾਰ ਆਲੋਚਨਾ ਨੂੰ ਕਿਸੇ ਪੁਸਤਕ ਬਾਰੇ ਆਲੋਚਕ ਦੀ ਮਾਨਸਿਕ ਪ੍ਰਕਿਰਿਆ ਦੇ ਸਿੱਟੇ ਨਾਲ ਜੋੜਦਾ ਹੈ। ਤੇ ਡਰਾਈਟ ਅਨੁਸਾਰ ਆਲੋਚਨਾ ਉਹ ਕਸੌਟੀ ਹੈ ਜਿਸਦੀ ਸਾਹਿਤ ਨਾਲ ਕਿਸੇ ਦਾ ਮੁੱਲ ਪਾਇਆ ਜਾ ਸਕੇ। ਫਿਰ ਹੈ, ਆਲੋਚਨਾ ਲਈ ਅਕਸਰ ਕਈ ਸ਼ਬਦ ਜਿਵੇਂ ਪਰਖ ਪੜਤਾਲ, ਸਮੀਕਰਨ, ਸਮਾਲੋਚਨਾ, ਵਿਵੇਚਨ, ਵਿਸ਼ਲੇਸ਼ਣ, ਮੁਲਾਂਕਣ, ਵਿਆਖਿਆ ਤੇ ਨਿਰਣਾ ਆਦਿ ਦੀ ਵਰਤੋਂ ਇੱਕ ਦੂਸਰੇ ਦੇ ਸਮਾਨ ਅਰਥੀ ਵਜੋਂ ਕਹੀ ਕਰ ਲਈ ਜਾਂਦੀ ਹੈ। ਹਾਲਾਂਕਿ ਇਹਨਾਂ ਵਿੱਚ ਹਲਕੀ ਜਿਹੀ ਅਰਥ ਵਿਭਿੰਨਤਾ ਮੌਜੂਦ ਰਹਿੰਦੀ ਹੈ। ਪੰਜਾਬੀ ਚਿੰਤਨ ਦੀ ਦੁਨੀਆ ਵਿੱਚ ਸ਼ੁਰੂ-ਸ਼ੁਰੂ ਵਿੱਚ ਪਰਖ ਪੜਚੋਲ ਅਤੇ ਅਨੁਭੂਤਾ ਤੇ ਨੁਕਤਾਚੀਨੀ ਆਦਿ ਸ਼ਬਦਾਂ ਨੂੰ ਵਰਤਿਆ ਜਾਂਦਾ ਰਿਹਾ ਹੈ। ਇਹਨਾਂ ਨੂੰ ਕ੍ਰਮਵਾਰ ਪ੍ਰਸ਼ੰਸਾ ਦੇ ਨੁਕਸ ਦਰਸਾਉਣਾ ਅਤੇ ਕਿਸੇ ਗੁੱਝੇ ਜਾਂ ਭੇਦ ਭਰੇ ਨੁਕਤੇ ਨੂੰ ਸਾਹਮਣੇ ਲਿਆਉਣ ਆਦਿ ਅਰਥ ਦਾ ਵਰਤਿਆ ਜਾਂਦਾ ਹੈ। ਅਕਸਰ ਲੋਕਾਂ ਲਈ ਆਲੋਚਨਾ ਦਾ ਭਾਵ ਗਿਆਨ ਦਾ ਸੰਗਠਨ ਜਾਂ ਵਿਸ਼ੇਸ਼ ਪ੍ਰਕਾਰ ਦਾ ਗਿਆਨ ਜਾਂ ਗਿਆਨ ਦੀ ਸ਼ਾਖਾ ਨਹੀਂ, ਪ੍ਰਸ਼ੰਸਾ ਸੂਚਕ ਜਾਂ ਨਿੰਦਾ ਸੂਚਕ ਕਥਾਂ ਦਾ ਸੰਗ੍ਰਹਿ ਹੈ। ਫਿਰ ਆ ਜਾਂਦਾ ਪੰਜਾਬੀ ਸਾਹਿਤ ਕੋਸ਼। ਜਿਵੇਂ ਪੰਜਾਬੀ ਸਾਹਿਤ ਕੋਸ਼ ਅਨੁਸਾਰ ਆਲੋਚਨਾ ਦਾ ਅਰਥ ਕਿਸੇ ਵਸਤੂ ਜਾਂ ਚਿੱਤਰ ਦੀ ਸਰਬਪੱਖੀ ਵਿਆਖਿਆ ਜਾਂ ਮੁਲਾਂਕਣ ਹੈ। ਇਸੇ ਗ੍ਰੰਥ ਵਿੱਚ ਇੱਕ ਹੋਰ ਥਾਂ ਲਿਖਿਆ ਹੈ, ਸਾਹਿਤ ਜੇ ਜੀਵਨ ਦੀ ਵਿਆਖਿਆ ਹੈ ਤਾਂ ਆਲੋਚਨਾ ਇਸ ਵਿਆਖਿਆ ਦੀ ਵਿਆਖਿਆ ਹੈ। ਢੁਕਵੀਂ ਪਰਿਭਾਸ਼ਾ ਕੀ ਹੈ? ਆਲੋਚਨਾ ਦੀ ਢੁਕਵੀਂ ਪਰਿਭਾਸ਼ਾ ਇਹ ਬਣਦੀ ਹੈ ਕਿ ਆਲੋਚਨਾ ਤੋਂ ਭਾਵ ਕਿਸੇ ਰਚਨਾ ਨੂੰ ਦੇਖਣ, ਜਾਂਚਣ, ਕੁਝ ਛਾਣ ਕਰਕੇ ਉਸਦਾ ਮੁਲਾਂਕਣ ਕਰਨਾ ਹੈ।
ਫਿਰ ਉਸ ਤੋਂ ਅੱਗੇ ਹੈ, ਆਲੋਚਨਾ ਦੀ ਮਹੱਤਤਾ ਕੀ ਹੈ? ਜਿਵੇਂ ਸਾਹਿਤਿਕ ਆਲੋਚਨਾ ਦੀ ਲੋੜ ਕਿਸੇ ਰਚਨਾ ਦੇ ਅੰਦਰਲੇ ਗੁਣਾਂ ਨੂੰ ਠੀਕ ਤਰ੍ਹਾਂ ਸਮਝਣ ਲਈ ਪੈਂਦੀ ਹੈ। ਪਾਠਕ ਨੂੰ ਕਿਸੇ ਪੁਸਤਕ ਨੂੰ ਪੜ੍ਹਨ ਤੋਂ ਪਹਿਲਾਂ ਜੇ ਉਸਦੀ ਆਲੋਚਨਾ ਪ੍ਰਾਪਤ ਹੋ ਜਾਵੇ ਤਾਂ ਉਸ ਨੂੰ ਉਸ ਪੁਸਤਕ ਦੇ ਗੁਣ ਦੋਸ਼ਾਂ ਬਾਰੇ ਪਤਾ ਲੱਗ ਜਾਂਦਾ ਹੈ। ਜਿਸ ਪੁਸਤਕ ਬਾਰੇ ਆਲੋਚਕ ਦੀ ਰਾਏ ਚੰਗੀ ਹੁੰਦੀ ਹੈ, ਉਹ ਪਾਠਕ ਪੁਸਤਕ ਪੜ੍ਹ ਸਕਦਾ ਹੈ ਅਤੇ ਪੁਸਤਕ ਬਾਰੇ ਆਲੋਚਕ ਦੀ ਰਾਏ ਮਾੜੀ ਹੁੰਦੀ ਹੈ, ਪਾਠਕ ਉਹਨਾਂ ਪੁਸਤਕਾਂ ਨੂੰ ਛੱਡ ਸਕਦਾ ਹੈ। ਜਿਵੇਂ ਹਿੰਦੀ ਦੇ ਲੇਖਕ ਰਾਏ ਅਸ਼ੋਕ ਨੇ ਆਲੋਚਨਾ ਦੀ ਪ੍ਰਕਿਰਤੀ ਬਾਰੇ ਕਿਹਾ ਹੈ ਕਿ ਇਸ ਸਮੀਖਿਆ ਵਿਸ਼ਲੇਸ਼ਣ ਹੈ, ਕਿਉਂਕਿ ਉਹ ਕਿਸੇ ਰਚੀ ਜਾ ਚੁੱਕੀ ਰਚਨਾ ਨੂੰ ਆਧਾਰ ਬਣਾ ਕੇ ਕੀਤੀ ਜਾਂਦੀ ਹੈ। ਅਜਿਹੀ ਸਮੀਖਿਆ ਨੂੰ ਦੂਜੀ ਸਿਰਜਣਾ ਨਹੀਂ ਕਿਹਾ ਜਾ ਸਕਦਾ, ਸਗੋਂ ਇਹ ਰਚਨਾ ਦੇ ਗੁਣ ਦੋਸ਼ਾਂ ਤੋਂ ਅਵਗਤ ਕਰਵਾਉਂਦੀ ਹੈ। ਇਹੀ ਲੇਖਕ ਇੱਕ ਹੋਰ ਥਾਂ ਕਹਿੰਦਾ ਹੈ ਕਿ ਸਮੀਖਿਆ ਜਿਹੜੀ ਕਿ ਸਿਰਜਣ ਨਹੀਂ, ਕਿਉਂਕਿ ਇਹ ਤਾਂ ਸਿਰਜਣ ਦੀ ਪ੍ਰਕਿਰਿਆ ਹੈ। ਡਾਕਟਰ ਦੁਨੀ ਚੰਦ ਦੇ ਅਨੁਸਾਰ ਇਸ ਵਿਸ਼ੇ ਬਾਰੇ ਆਪਣੀ ਰਾਏ ਦਿੱਤੀ ਗਈ ਹੈ ਕਿ ਵਸਤੂ ਦੇ ਯਥਾਰਥਕ ਰੂਪ ਦੀ ਜਗਿਆਸਾ ਅਤੇ ਜਾਣਕਾਰੀ, ਉਸ ਦੇ ਪ੍ਰਤੀ ਬੌਧਿਕ ਅਤੇ ਮਾਨਸਿਕ ਪ੍ਰਤੀਕਿਰਿਆ ਮਨੁੱਖ ਦਾ ਸੁਭਾਅ ਹੈ। ਇਹੀ ਸੁਭਾਅ ਆਲੋਚਨਾ ਦਾ ਜਨਮਦਾਤਾ ਹੈ, ਜੋ ਕਿ ਵਸਤੂ ਨੂੰ ਸਮਝਣ, ਉਸਦੇ ਸਬੰਧਾਂ ਵਿੱਚ ਨਿਰਣਾ ਦੇਣ, ਉਸਦੀ ਸਮੀਖਿਆ ਜਾਂ ਸਮਾਲੋਚਨਾ ਹੈ। ਆਲੋਚਨਾ ਜਿਹੜੀ ਕਿ ਸਮਾਲੋਚਨਾ, ਸਮੀਖਿਆ, ਪਸੇਖਿਆ ਆਦਿ ਸਾਰੇ ਸਮਾਨਾਰਥਕ ਸ਼ਬਦ ਵਿਸ਼ਾਲ ਅਰਥਾਂ ਨੂੰ ਪ੍ਰਗਟਾਉਂਦੇ ਹਨ। ਅੱਗੇ ਡਾਕਟਰ ਅਹੂਜਾ ਅਨੁਸਾਰ ਆਲੋਚਨਾ ਦੀ ਪ੍ਰਕਿਰਤੀ ਦੇ ਦੋ ਰੂਪ ਹਨ। ਕਿਹੜੇ? ਅੰਤਰਮੁਖੀ ਤੇ ਬਾਹਰਮੁਖੀ। ਫਿਰ ਹੈ, ਆਲੋਚਨਾ ਅੰਤਰਮੁਖੀ ਇਸ ਲਈ ਹੈ ਕਿ ਨਿਰਣਾ ਆਲੋਚਕ ਦੇ ਸੁਭਾਅ ਦੇ ਆਧਾਰ ਤੇ ਹੈ ਅਤੇ ਆਲੋਚਕ ਦਾ ਦ੍ਰਿਸ਼ਟੀਕੋਣ ਵਿਅਕਤੀਗਤ ਹੁੰਦਾ ਹੈ। ਉਸ ਦੀਆਂ ਰੁਚੀਆਂ ਵਿਅਕਤੀਗਤ ਹੁੰਦੀਆਂ ਹਨ। ਅਰਥਾਤ ਲਿਖਣ ਤੇ ਸਮਝਣ ਵਿੱਚ ਆਲੋਚਕ ਦੇ ਆਦਰਸ਼, ਸੁਭਾਅ, ਮਿਜ਼ਾਜ ਤੇ ਸਵਾਦ ਆਪਣੇ-ਆਪਣੇ ਹੁੰਦੇ ਹਨ। ਇਹ ਸਾਰੇ ਭੇਦ ਸੁਭਾਵਿਕ ਤੱਤ ਜੋ ਆਲੋਚਕ ਦੇ ਅੰਦਰਲੇ ਸਰੀਰ ਜਾਂ ਮਾਨਸਿਕ ਬਣਤਰ ਅਨੁਸਾਰ ਵੱਖ-ਵੱਖ ਹੁੰਦੀਆਂ ਹਨ। ਅਜਿਹੀਆਂ ਆਲੋਚਨਾ ਦੀ ਪ੍ਰਕਿਰਤੀ ਅੰਤਰਮੁਖੀ ਹੁੰਦੀ ਹੈ। ਅੱਗੇ ਹੈ, ਇੱਕ ਕਾਲ ਜਾਂ ਪੀੜ੍ਹੀ ਤੋਂ ਦੂਜੇ ਕਾਲ ਤੱਕ ਆਲੋਚਕ ਦੇ ਵਿਚਾਰ, ਆਦਰਸ਼, ਮੰਤਵ ਤੇ ਆਧਾਰ ਜਿਹੜੇ ਕਿ ਸਿਧਾਂਤ ਬਦਲ ਜਾਂਦੇ ਹਨ। ਉਹਨਾਂ ਦੀਆਂ ਲਿਖਤਾਂ ਦੀਆਂ ਵਿਧੀਆਂ ਤੇ ਸਾਧਨ ਵੀ ਬਦਲ ਜਾਂਦੇ ਹਨ। ਅਜਿਹੇ ਭੇਦ ਬਾਹਰਮੁਖੀ ਹੁੰਦੇ ਹਨ। ਅਜਿਹੇ ਭੇਦ ਵਿਅਕਤੀਗਤ ਨਹੀਂ ਹੁੰਦੇ, ਸਗੋਂ ਸਮਾਜਿਕ, ਮਤ ਮਤਾਂਤਰੀ, ਕਾਲ ਜਾਂ ਸਥਾਨ ਸੰਬੰਧੀ ਹੁੰਦੇ ਹਨ। ਇਸ ਕਾਰਨ ਤੁਲਨਾ ਤੇ ਟਾਕਰੇ ਤੋਂ ਉਪਜੀ ਹੋਈ ਆਲੋਚਨਾ ਬਾਹਰਮੁਖੀ ਹੁੰਦੀ ਹੈ। ਆਲੋਚਨਾ ਦੀ ਪ੍ਰਕਿਰਤੀ ਇਹ ਹੈ ਕਿ ਇਹ ਇੱਕ ਚੇਤਨ ਕਲਾ ਹੈ। ਕੋਈ ਵੀ ਆਲੋਚਕ ਉਸ ਸਮੇਂ ਹੀ ਆਲੋਚਨਾ ਕਰ ਸਕਦਾ ਹੈ ਜਦੋਂ ਪੂਰੀ ਤਰ੍ਹਾਂ ਸੁਚੇਤ ਹੋਵੇ। ਇੱਕ ਵਿਦਵਾਨ ਅਨੁਸਾਰ ਇਹ ਇੱਕ ਅਜਿਹੀ ਕਲਾ ਹੈ ਜਿਸ ਵਿੱਚ ਆਲੋਚਕ ਸੁਚੇਤ ਹੋ ਕੇ ਕੁਝ ਕੰਮ ਕਰ ਰਿਹਾ ਹੁੰਦਾ ਹੈ। ਇੱਕ ਕਲਾਕਾਰ ਜਿੱਥੇ ਕਿਸੇ ਆਵੇਸ਼ ਅਧੀਨ ਆਪਣੇ ਆਪ ਨੂੰ ਅਭਿਵਿਅਕਤ ਕਰਦਾ ਹੈ ਜਾਂ ਕੁਝ ਲਿਖਦਾ ਹੈ, ਉੱਥੇ ਇੱਕ ਆਲੋਚਕ ਦੇ ਮਨ ਵਿੱਚ ਚੇਤਨ ਰੂਪ ਵਿੱਚ ਪੜਚੋਲ ਦੀ ਪ੍ਰਕਿਰਿਆ ਚੱਲ ਰਹੀ ਹੁੰਦੀ ਹੈ। ਅਰਥਾਤ ਆਲੋਚਕ ਇੱਕ ਚੇਤਨ ਰੂਪ ਦੀ ਰਚਨਾ ਹੈ। ਫਿਰ ਉਸ ਤੋਂ ਬਾਅਦ ਆ ਜਾਂਦੇ ਹੈ ਆਲੋਚਨਾ ਦੇ ਆਧਾਰ ਤੇ ਉਦੇਸ਼। ਆਲੋਚਨਾ ਦੁਆਰਾ ਹੀ ਪਾਠਕ ਨੂੰ ਪਤਾ ਲੱਗਦਾ ਹੈ ਕਿ ਲੇਖਕ ਸਾਹਿਤ ਦੀ ਰਚਨਾ ਕਿਸ ਤਰ੍ਹਾਂ ਕਰਦਾ ਹੈ। ਆਲੋਚਕ ਪਾਠਕ ਨੂੰ ਲੇਖਕ ਦੀ ਰਚਨਾ ਵਿਚਲੇ ਗੁਣ ਦੋਸ਼ਾਂ ਤੋਂ ਜਾਣੂ ਕਰਵਾਉਂਦਾ ਹੈ। ਆਲੋਚਕ ਦੁਆਰਾ ਕਿਸੇ ਵੀ ਰਚਨਾ 'ਤੇ ਦਿੱਤਾ ਗਿਆ ਰਿਵਿਊ ਆਲੋਚਨਾ ਦਾ ਹੀ ਉਹ ਰੂਪ ਹੈ ਜਿਸ ਵਿੱਚ ਰਚਨਾ ਦਾ ਸਰਬਪੱਖੀ ਅਧਿਐਨ ਹੁੰਦਾ ਹੈ। ਆਲੋਚਨਾ ਜਾਂ ਰਿਵਿਊ ਹੀ ਕਿਸੇ ਰਚਨਾ ਦੇ ਵਧੀਆ ਜਾਂ ਘਟੀਆ ਹੋਣ ਦਾ ਮਾਪਦੰਡ ਹੁੰਦਾ ਹੈ। ਇਸ ਦਾ ਫਸਟ ਪੁਆਇੰਟ ਹੈ ਨਵੇਂ ਲੇਖਕਾਂ ਨੂੰ ਵਧੀਆ ਰਚਨਾਵਾਂ ਲਿਖਣ ਲਈ ਉਤਸ਼ਾਹਿਤ ਕਰਨਾ। ਆਲੋਚਕ ਦੇ ਆਧਾਰ 'ਤੇ ਹੀ ਆਲੋਚਕ ਨਵੇਂ ਲੇਖਕਾਂ ਨੂੰ ਵਧੀਆ ਰਚਨਾਵਾਂ ਲਿਖਣ ਲਈ ਉਤਸ਼ਾਹਿਤ ਕਰ ਸਕਦੇ ਹਨ। ਪਾਠਕ ਉਹਨਾਂ ਨੂੰ ਪੜ੍ਹ ਸਕਦੇ ਹਨ, ਉਹਨਾਂ ਦੇ ਗੁਣ ਦੋਸ਼ ਦੇਖ ਸਕਦੇ ਹਨ। ਆਲੋਚਕਾਂ ਵਿੱਚ ਨਜ਼ਰ ਆਈਆਂ ਖਾਮੀਆਂ ਦੇ ਆਧਾਰ 'ਤੇ ਨਵੀਆਂ ਤੇ ਵਧੀਆ ਰਚਨਾਵਾਂ ਲਿਖਣ ਲਈ ਪ੍ਰੇਰਿਤ ਹੁੰਦੇ ਹਨ। ਫਿਰ ਉਸ ਤੋਂ ਅਗਲਾ ਪੁਆਇੰਟ ਹੈ ਸਮਾਜ ਨੂੰ ਮਿਆਰੀ ਸਾਹਿਤ ਤੇ ਵਧੀਆ ਰਚਨਾਕਾਰ ਮੁਹੱਈਆ ਕਰਵਾਉਣਾ। ਵੈਸੇ ਤਾਂ ਬਹੁਤ ਸਾਰੇ ਰਚਨਾਕਾਰ ਆਪਣੀਆਂ ਰਚਨਾਵਾਂ ਨੂੰ ਸਾਹਿਤਕ ਰਚਨਾ ਆਖਦੇ ਹਨ, ਪਰ ਰਚਨਾ ਸਾਹਿਤਕ ਕਿਸਮ ਦੀ ਨਹੀਂ ਹੁੰਦੀ। ਬਹੁਤ ਸਾਰਾ ਸਾਹਿਤ ਬਾਜ਼ਾਰੂ ਕਿਸਮ ਦਾ ਵੀ ਹੁੰਦਾ ਹੈ। ਕੋਈ ਵੀ ਰਚਨਾ ਆਲੋਚਨਾ ਦੀ ਕਸੌਟੀ 'ਤੇ ਪਰਖ ਕੇ ਹੀ ਸਰਵ ਸ਼੍ਰੇਸ਼ਠ ਬਣਦੀ ਹੈ। ਸੋ ਆਲੋਚਨਾ ਕਿਸੇ ਵੀ ਰਚਨਾ ਨੂੰ ਮਿਆਰੀ ਹੋਣ ਦਾ ਮਾਣ ਬਖਸ਼ਦੀ ਹੈ ਤੇ ਵਧੀਆ ਰਚਨਾਕਾਰ ਵੀ ਦਿੰਦੀ ਹੈ। ਫਿਰ ਨੈਕਸਟ ਪੁਆਇੰਟ ਹੈ ਰਚਨਾ ਦੇ ਸਰਬਪੱਖੀ ਅਧਿਐਨ ਦੁਆਰਾ ਸਹੀ ਕਿਰਤ ਨੂੰ ਪ੍ਰਸਾਰਿਤ ਕਰਨਾ। ਆਲੋਚਨਾ ਦੁਆਰਾ ਹੀ ਵਧੀਆ ਰਚਨਾ ਦਾ ਪਤਾ ਚੱਲਦਾ ਹੈ, ਕਿਉਂਕਿ ਇੱਕ ਆਲੋਚਕ ਜਿਹੜਾ ਗਾ ਜਦੋਂ ਕਿਸੇ ਰਚਨਾ ਦੀ ਗਹਿਰਾਈ ਨਾਲ ਜਾਂਚ ਪੜਤਾਲ ਕਰਦਾ ਹੈ ਤਾਂ ਉਸਦਾ ਸਰਬਪੱਖੀ ਅਧਿਐਨ ਵੀ ਕਰਦਾ ਹੈ। ਰਚਨਾ ਵਿੱਚ ਦੱਸੇ ਗਏ ਤੱਥ, ਵਿਸ਼ਾ, ਸਮੱਸਿਆ ਆਦਿ ਬਾਰੇ ਤਾਂ ਸਹੀ ਰਚਨਾ ਅਤੇ ਰਚਨਾਕਾਰਾਂ ਦਾ ਪਤਾ ਲੱਗਦਾ ਹੈ, ਜੋ ਕਿ ਰਚਨਾ ਦੇ ਆਲੋਚਕ ਦੁਆਰਾ ਉਸਦੇ ਗੁਣ ਦੋਸ਼ਾਂ ਦਾ ਅਧਿਐਨ ਕਰਕੇ ਕੱਢੇ ਗਏ ਹੁੰਦੇ ਹਨ। ਇਸ ਤਰ੍ਹਾਂ ਆਲੋਚਨਾ ਦੀ ਕਸਵੱਟੀ 'ਤੇ ਪ੍ਰਮਾਣਿਕ ਹੋਣ 'ਤੇ ਹੀ ਸਹੀ ਕਿਰਤ ਨੂੰ ਆਲੋਚਨਾ ਦੁਆਰਾ ਸਥਾਪਿਤ ਕੀਤਾ ਜਾਂਦਾ ਹੈ। ਉਸ ਤੋਂ ਅਗਲਾ ਪੁਆਇੰਟ ਹੈ ਸਾਹਿਤਿਕ ਰਚਨਾਵਾਂ ਨੂੰ ਸਮਾਜਿਕ ਕਦਰਾਂ ਕੀਮਤਾਂ ਸਹੀ ਢੰਗ ਨਾਲ ਅਪਣਾਉਣ ਲਈ ਪ੍ਰੇਰਿਤ ਕਰਨਾ। ਆਲੋਚਨਾ ਕਰਨ ਵਾਲੇ ਆਲੋਚਕ ਸਾਹਿਤ ਰਚਨਾਵਾਂ ਵਿੱਚ ਪੇਸ਼ ਕਦਰਾਂ ਕੀਮਤਾਂ ਵੱਲ ਡੂੰਘੀ ਝਾਤ ਵੀ ਪਾਉਂਦੇ ਹਨ, ਤਾਂ ਜੋ ਕਿਸੇ ਸਮਾਜ ਦੇ ਸਮਾਜਿਕ ਮੁੱਲਾਂ ਦਾ ਹਨਨ ਨਾ ਹੋ ਸਕੇ। ਜਿਹੜੀ ਰਚਨਾ ਇਸ ਕਸੌਟੀ 'ਤੇ ਖਰੀ ਨਾ ਉਤਰੇ, ਉਸ ਨੂੰ ਵਿਵਾਦਿਤ ਰਚਨਾ ਮੰਨਿਆ ਜਾਂਦਾ ਹੈ ਤੇ ਉਹ ਸਾਹਿਤਕ ਰਚਨਾ ਦੇ ਖੇਤਰ 'ਚੋਂ ਬਾਹਰ ਹੋ ਜਾਂਦੀ ਹੈ। ਨੈਕਸਟ ਪੁਆਇੰਟ ਹੈ ਭਾਸ਼ਾ, ਜਜ਼ਬਾਤ, ਲਿਖਣ ਸ਼ੈਲੀ, ਭਾਵ ਕਿ ਰਚਨਾ ਦੇ ਸਰਬਪੱਖੀ ਅਧਿਐਨ ਨੂੰ ਮਾਨਤਾ ਦੇਣਾ। ਆਲੋਚਨਾ ਕਿਸੇ ਵੀ ਰਚਨਾ ਦੇ ਸਰਬਪੱਖੀ ਆਲੋਚਨਾ ਕਿਸੇ ਵੀ ਰਚਨਾ ਦੀ ਪੜਚੋਲ ਕਰਦੇ ਸਮੇਂ ਉਸ ਵਿੱਚ ਪੇਸ਼ ਭਾਸ਼ਾ, ਜਜ਼ਬਾਤ, ਲਿਖਣ ਸ਼ੈਲੀ, ਹਰ ਚੀਜ਼ ਦਾ ਸਰਬਪੱਖੀ ਅਧਿਐਨ ਕਰਦੇ ਹਨ ਅਤੇ ਲੇਖਕ ਨੂੰ ਵੀ ਪ੍ਰੇਰਿਤ ਕਰਦੇ ਹਨ ਕਿ ਉਹ ਰਚਨਾ ਦੇ ਸਾਰੇ ਪੱਖਾਂ ਵੱਲ ਪੁੱਗ ਧਿਆਨ ਦੇਵੇ, ਤਾਂ ਜੋ ਇੱਕ ਵਧੀਆ ਰਚਨਾ ਜਾਗਰਿਤ ਪਾਠਕ ਵਰਗ ਅੱਗੇ ਪੇਸ਼ ਹੋ ਸਕੇ। ਉਸ ਤੋਂ ਅਗਲਾ ਪੁਆਇੰਟ ਹੈ ਫਿਰ ਹੈ ਗੁਣ ਸੰਪੰਨ ਲੇਖਕਾਂ ਨੂੰ ਤੇ ਰਚਨਾਵਾਂ ਨੂੰ ਹਰਮਨ ਪਿਆਰੇ ਬਣਾਉਣਾ। ਆਲੋਚਨਾ ਦੁਆਰਾ ਜਿਸ ਲੇਖਕ ਦੀ ਰਚਨਾ ਨੂੰ ਸਰਵੋਤਮ ਹੋਣ ਦਾ ਮਾਣ ਮਿਲਦਾ ਹੈ, ਉਸ ਲੇਖਕ ਨੂੰ ਵੀ ਗੁਣ ਸੰਪੰਨ ਲੇਖਕ ਹੋਣ ਦਾ ਮਾਣ ਆਪੇ ਮਿਲ ਜਾਂਦਾ ਹੈ। ਲੇਖਕ ਤੇ ਉਸਦੀ ਰਚਨਾ ਦੋਵੇਂ ਪ੍ਰਸਿੱਧੀ ਪ੍ਰਾਪਤ ਕਰ ਜਾਂਦੇ ਹਨ ਤੇ ਵਧੀਆ ਰਚਨਾ ਲਿਖਣ ਲਈ ਪ੍ਰੇਰਿਤ ਹੁੰਦੇ ਹਨ। ਇਸ ਤਰ੍ਹਾਂ ਆਲੋਚਨਾ ਵਧੀਆ ਲੇਖਕਾਂ ਨੂੰ ਉਤਸ਼ਾਹਿਤ ਕਰਦੀ ਹੈ ਤੇ ਨਵੇਂ ਲੇਖਕਾਂ ਨੂੰ ਪ੍ਰੇਰਿਤ ਕਰਦੀ ਹੈ। ਲਾਸਟ 'ਚ ਹੈ ਕਨਕਲੂਡਿੰਗ ਰਿਮਾਰਕਸ, ਮੀਨਸ ਸਿੱਟਾ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕਿਸੇ ਵੀ ਰਚਨਾ ਦੀ ਆਲੋਚਨਾ ਦੁਆਰਾ ਉਸ ਰਚਨਾ ਦੀਆਂ ਖੂਬੀਆਂ, ਖਾਮੀਆਂ ਤੇ ਇਸ ਵਿੱਚ ਪੇਸ਼ ਵਿਸ਼ਾ ਤੇ ਸਮੱਸਿਆਵਾਂ, ਭਾਵ ਕਿ ਉਸਦੇ ਹਰ ਪੱਖ ਤੋਂ ਪਾਠਕ ਵਰਗ ਤੋਂ ਜਾਣੂ ਹੋ ਸਕਦਾ ਹੈ, ਜਿਸ ਨਾਲ ਆਮ ਪਾਠਕ ਦੇ ਵਰਗ ਗਿਣਤੀ ਵਿੱਚ ਵਾਧਾ ਹੋ ਜਾਂਦਾ ਹੈ। ਜਦੋਂ ਕੋਈ ਲੇਖਕ ਪਹਿਲੀ ਵਾਰੀ ਨਵੀਂ ਰਚਨਾ ਕਰਦਾ ਹੈ, ਭਾਵ ਕਿ ਨਵੀਂ ਰਚਨਾ ਨੂੰ ਜਨਮ ਦਿੰਦਾ ਹੈ, ਤਾਂ ਉਸਦੀ ਰਚਨਾ ਦਾ ਆਲੋਚਨਾ ਦੇ ਨਿਯਮਾਂ ਅਨੁਸਾਰ ਕੀਤਾ ਗਿਆ ਸਰਬਪੱਖੀ ਅਧਿਐਨ ਉਸ ਦੀਆਂ ਰਚਨਾਵਾਂ ਵਿਚਲੇ ਗੁਣ ਦੋਸ਼ਾਂ ਤੋਂ ਜਾਣੂ ਕਰਵਾਉਂਦਾ ਹੈ ਤੇ ਉਹ ਅੱਗੇ ਤੋਂ ਵਧੀਆ ਰਚਨਾ ਕਰਨ ਲਈ ਪ੍ਰੇਰਿਤ ਹੁੰਦਾ ਹੈ। ਇਹ ਸੀ ਸਾਰਾ ਸਾਡਾ ਆਲੋਚਨਾ ਦੀ ਪਰਿਭਾਸ਼ਾ, ਆਧਾਰ ਤੇ ਉਦੇਸ਼ ਵਾਲਾ ਟੋਪਿਕ।